ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਸਿੱਧੀ ਬਿਜਾਈ ਬਾਰੇ, ਡੀਐਸ ਬਾਰੇ, ਡੀਐਸਆਰ ਬਾਰੇ। ਸੋ ਕਿਸਾਨ ਦੋਸਤੋ, ਸਿੱਧੀ ਬਿਜਾਈ ਜ਼ਿਆਦਾਤਰ ਏਰੀਏ ਦੇ ਵਿੱਚ ਅਗੇਤੀ ਸਬਜ਼ੀ ਲਾਉਣ ਲਈ ਹੁੰਦੀ ਹੈ, ਜਿਹਦੇ ਵਿੱਚ ਪ੍ਰਮੁੱਖ ਵੈਰਾਈਟੀ ਜਿਹੜੀ ਮੇਰੇ ਕਿਸਾਨ ਭਰਾ ਲਾਉਂਦੇ ਆ, ਉਹ ਪੰਦਰਾਂ ਸੌ ਨੌਂ ਤੇ ਸੋਲਾਂ ਬਾਨਵੇਂ ਲਾਉਂਦੇ ਆ, ਕਿਉਂਕਿ ਥੋੜ੍ਹੇ ਦਿਨਾਂ ਦੇ ਵਿੱਚ ਪੱਕ ਜਾਂਦੀ ਹੈ ਤੇ ਸਬਜ਼ੀ ਲਈ ਕਿਸਾਨ ਭਰਾਵਾਂ ਨੂੰ ਪੰਦਰਾਂ ਤੋਂ ਵੀਹ ਦਿਨ ਤਿਆਰੀ ਵਾਸਤੇ ਵੱਧ ਮਿਲ ਜਾਂਦੇ ਆ। ਸੋ ਕਿਸਾਨ ਦੋਸਤੋ, ਅੱਜ ਆਪਾਂ ਸਿੱਧੀ ਬਿਜਾਈ ਨੂੰ, ਡਾਇਰੈਕਟ ਸੋਇੰਗ ਨੂੰ, ਡੀਐਸਆਰ ਨੂੰ ਦੋ ਭਾਗਾਂ 'ਚ ਵੰਡੀਏ। ਇੱਕ ਤੇ ਆਪਾਂ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ ਤੇ ਕਈ ਏਰੀਏ ਦੇ ਵਿੱਚ ਹਾਈਬ੍ਰਿਡ ਝੋਨਿਆਂ ਦਾ ਵੀ ਚੱਲਣ ਸਿੱਧੀ ਬਿਜਾਈ 'ਚ ਹੈਗਾ, ਥੋੜ੍ਹੇ ਕੋਸਟਲੀ ਪੈਂਦੇ ਆ। ਦੂਸਰੇ ਪਾਸੇ ਆਪਾਂ ਲੈ ਕੇ ਚੱਲੀਏ ਕੁਛ ਰਿਸਰਚ ਦੀਆਂ ਵੈਰਾਈਟੀਆਂ ਤੇ ਪੀ ਆਰ ਦੀਆਂ ਵੈਰਾਈਟੀਆਂ, ਵੀ ਐਨਾਲਿਸਿਸ ਕਰੀਏ ਵੀ ਕਿਹੜਾ ਪਾਸਾ ਸਾਨੂੰ ਜ਼ਿਆਦਾ ਪੈਸੇ ਦੇ ਰਿਹਾ। ਜੇ ਆਪਾਂ ਸੋਲਾਂ ਬਾਨਵੇਂ ਤੇ ਪੰਦਰਾਂ ਸੌ ਨੌਂ ਸਿੱਧੀ ਬਿਜਾਈ 'ਚ ਲਾਉਨੇ ਆ, ਵੇਖੋ ਤਰੀਕ ਤੇ ਸਾਰਿਆਂ ਨੇ ਮਿੱਥੀ ਹੁੰਦੀ ਵੀ ਅਸੀਂ ਪੰਜਵੇਂ ਮਹੀਨੇ ਦੀ ਦਸ ਤਰੀਕ ਤੋਂ ਬਾਅਦ ਸ਼ੁਰੂ ਕਰ ਦੇਣਾ ਹੈ। ਕੋਈ ਗਿਆਰਾਂ ਨੂੰ ਲਾਉਂਦਾ, ਕੋਈ ਪੰਦਰਾਂ ਨੂੰ ਲਾਉਂਦਾ, ਕੋਈ ਅਠਾਰਾਂ ਨੂੰ ਲਾਉਂਦਾ। ਸੋਲਾਂ ਬਾਨਵੇਂ, ਪੰਦਰਾਂ ਸੌ ਨੌਂ ਲਾਉਨੇ ਆ ਤੇ ਇਹਦਾ ਐਵਰੇਜ ਝਾੜ ਜਿਹੜਾ ਪਿਛਲੇ ਤਿੰਨ ਕੁ ਸਾਲ ਦਾ ਆਪਾਂ ਨੋਟ ਕੀਤਾ ਵੀ ਪੰਦਰਾਂ ਕੁਇੰਟਲ ਤੋਂ ਲੈ ਕੇ ਤੇ ਚੌਵੀ ਕੁਇੰਟਲ ਤੱਕ ਨਿਕਲਿਆ। ਨੌਂ ਕੁਇੰਟਲ ਦਾ ਫਰਕ ਹੈ। ਐਵਰੇਜ ਝਾੜ ਸਾਢੇ ਉੱਨੀ ਵੀਹ ਕੁਇੰਟਲ ਬਣਦਾ, ਕਿਸੇ ਦੀ ਸਤਾਰਾਂ ਨਿਕਲਦੀ ਹੈ, ਕਿਸੇ ਦੀ ਤੇਈ ਨਿਕਲਦੀ ਹੈ। ਜਿੱਦਾਂ ਪਿਛਲੀ ਵਾਰ ਸ਼ੁਰੂਆਤੀ ਦੌਰ ਦੇ ਵਿੱਚ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ ਬੜੀ ਵਧੀਆ ਵਿਕ ਗਈ ਸੀ, ਤੇਤੀ ਸੌ ਤੋਂ ਲੈ ਕੇ ਪੈਂਤੀ ਅਠੱਤੀ ਸੌ ਤੱਕ ਵੀ ਵਿਕ ਗਈ ਸੀ। ਫਾਰ ਐਗਜ਼ਾਮਪਲ ਪੈਂਤੀ ਸੌ ਵੀ ਵਿਕ ਜੇ, ਵੀਹ ਕੁਇੰਟਲ ਨਿਕਲੇ ਤੇ ਸੱਤਰ ਹਜ਼ਾਰ ਰੁਪਏ ਦੀ ਪੰਦਰਾਂ ਸੌ ਨੌਂ ਜਾਂ ਸੋਲਾਂ ਬਾਨਵੇਂ ਆਪਾਂ ਨੀਅਰ ਅਬਾਊਟ ਇੱਕ ਸੌ ਵੀਹ ਦਿਨ ਦੇ ਵਿੱਚ ਵਿੱਚ ਤਿਆਰ ਕਰਕੇ ਵੇਚਦੇ ਹਾਂ। ਠੀਕ ਹੈ ਜੀ। ਹੁਣ ਦੂਸਰੇ ਪਾਸੇ ਆਪਾਂ ਆ ਜਾਈਏ, ਜਿਸ ਤਰ੍ਹਾਂ ਰਿਸਰਚ ਝੋਨੇ ਦੇ ਵਿੱਚ ਰਾਜਾ ਗੋਲਡ ਅਠਾਸੀ, ਰਾਜਾ ਪੰਤਾਲੀ, ਇਹ ਦੋ ਸਿਗਨਟ ਸੀਡ ਦੀਆਂ ਰਿਸਰਚ ਵੈਰਾਈਟੀਆਂ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਅਠਾਈ ਯੂਨੀਵਰਸਿਟੀ ਦੀਆਂ ਵੈਰਾਈਟੀਆਂ। ਇਹ ਚਾਰੇ ਵੈਰਾਈਟੀਆਂ ਜਿਹੜੀਆਂ ਐਵਰੇਜ ਇੱਕ ਸੌ ਪੈਂਤੀ ਤੋਂ ਲੈ ਕੇ ਇੱਕ ਸੌ ਬਤਾਲੀ ਕੁ ਦਿਨ ਖੇਤ ਦੇ ਵਿੱਚ ਲੈਂਦੀਆਂ। ਹੁਣ ਜੇ ਆਪਾਂ ਇਹਨਾਂ ਦਾ ਐਨਾਲਿਸਿਸ ਪਿਛਲੇ ਤਿੰਨ ਸਾਲ ਦਾ ਕਰੀਏ ਤੇ ਇਹਨਾਂ ਵੈਰਾਈਟੀਆਂ ਨੇ ਜ਼ਿਮੀਂਦਾਰ ਨੂੰ ਤੀਹ ਕੁਇੰਟਲ ਤੋਂ ਲੈ ਕੇ ਉਨਤਾਲੀ ਚਾਲੀ ਕੁਇੰਟਲ ਤੱਕ ਝਾੜ ਦਿੱਤਾ ਤੇ ਬੜੇ ਵਧੀਆ ਤਰੀਕੇ ਨਾਲ ਸਰਕਾਰੀ ਬੋਲੀ ਦੇ ਵਿੱਚ ਵਿਕ ਜਾਂਦੀਆਂ। ਜੇ ਕਿਸੇ ਕਿਸਾਨ ਭਰਾ ਨੇ ਪੰਦਰਾਂ ਕਿੱਲੇ ਅਗੇਤੀ ਸਬਜ਼ੀ ਲਾਉਣ ਬਾਰੇ ਸੋਚਦਾ ਵੀ ਪੰਦਰਾਂ ਕਿੱਲੇ ਅਗੇਤੀ ਸਬਜ਼ੀ ਲਾਉਣੀ, ਅੱਠ ਦਸ ਪਹਿਲੇ ਲਾਉਣੀ ਆ, ਜਿਹੜੀ ਆਪਾਂ ਨੌਵੇਂ ਮਹੀਨੇ ਦੀ ਵੀਹ ਤਰੀਕ ਤੋਂ ਲੈ ਕੇ ਨੌਵੇਂ ਮਹੀਨੇ ਦੀ ਐਂਡ ਵਾਲੀ ਤਰੀਕ ਤੱਕ ਲਾਉਨੇ ਆ, ਉਹਦੇ ਲਈ ਤੁਸੀਂ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ ਲਾਓ।
ਜਿਹੜੀ ਤੁਸੀਂ ਦਸਵੇਂ ਮਹੀਨੇ ਦੇ ਪਹਿਲੇ ਹਫਤੇ ਲਾਉਣੀ ਆ ਜਾਂ ਦਸਵੇਂ ਮਹੀਨੇ ਦੇ ਦੂਜੇ ਹਫਤੇ ਸਬਜ਼ੀ ਲਾਉਣੀ, ਚਾਹੇ ਉਹ ਮਟਰ ਆ, ਚਾਹੇ ਉਹ ਆਲੂ ਆ, ਚਾਹੇ ਉਹ ਫਲੀ ਆ, ਉਹਦੇ ਲਈ ਤੁਸੀਂ ਇਹ ਚਾਰੇ ਵੈਰਾਈਟੀਆਂ ਰਾਜਾ ਅਠਾਸੀ, ਰਾਜਾ ਪੰਤਾਲੀ ਸਿਗਨਟ ਸੀਡ ਦੀਆਂ ਰਿਸਰਚ ਵੈਰਾਈਟੀਆਂ, ਇਹ ਦੋਵਾਂ ਨੂੰ ਬੀ ਐਲ ਬੀ ਨਹੀਂ ਆਉਂਦੀ, B L B bacteria leaf blight ਆਉਂਦੀ ਨਹੀਂ ਹੈ। ਪੀ ਆਰ ਦੀ ਇੱਕ ਸੌ ਇਕੱਤੀ ਤੇ ਇੱਕ ਸੌ ਅਠਾਈ, ਇਹ ਵੀ ਝਾੜ ਦੇ ਪੱਖ ਨੂੰ ਪਿਛਲੇ ਤਿੰਨ ਸਾਲ ਦੇ ਵਿੱਚ ਵਧੀਆ ਵੈਰਾਈਟੀਆਂ ਗਿਣੀਆਂ ਗਈਆਂ, ਜਿਨ੍ਹਾਂ ਨੇ ਜ਼ਿਮੀਂਦਾਰ ਨੂੰ ਲਗਭਗ ਬੱਤੀ ਤੇਤੀ ਕੁਇੰਟਲ ਤੋਂ ਲੈ ਕੇ ਪੈਂਤੀ ਕੁਇੰਟਲ ਝਾੜ ਦਿੱਤਾ। ਰਾਜਾ ਪੰਤਾਲੀ, ਰਾਜਾ ਅਠਾਸੀ, ਤੇਤੀ ਚੌਂਤੀ ਕੁਇੰਟਲ ਤੋਂ ਲੈ ਕੇ ਚਾਲੀ ਕੁਇੰਟਲ ਵੀ ਜ਼ਿਮੀਂਦਾਰਾਂ ਦੇ ਖੇਤਾਂ 'ਚ ਨਿਕਲਿਆ। ਜਦੋਂ ਆਪਾਂ ਸਰਕਾਰੀ ਬੋਲੀ ਦੇ ਵਿੱਚ ਝੋਨੇ ਵੇਚਦੇ ਹਾਂ, ਐਵਰੇਜ ਲਗਭਗ ਬਾਈ ਸੌ ਰੁਪਏ ਨੂੰ ਆਪਣਾ ਝੋਨਾ, ਸ਼ੋਰ ਨਹੀਂ, ਵੀਹ ਰੁਪਏ ਘੱਟ ਵੀ ਹੋ ਸਕਦਾ, ਵੀਹ ਵੱਧ ਵੀ ਹੋ ਸਕਦਾ, ਵਿਕ ਜਾਂਦਾ। ਬਾਈ ਸੌ ਰੁਪਏ ਦਾ ਵੇਚ ਕੇ ਇਹਨਾਂ ਦਾ ਐਵਰੇਜ ਝਾੜ ਕੱਢੀਏ ਤੇ ਲਗਭਗ ਚੌਂਤੀ ਸੌ ਰੁਪਈਆ ਬਣਦਾ। ਇਹ ਝੋਨੇ ਅਬਾਵ ਬਹੱਤਰ ਹਜ਼ਾਰ ਰੁਪਈਆ ਆਪਣੀ ਪਾਕਟ 'ਚ ਪਾ ਜਾਂਦੇ ਆ। ਪਹਿਲਾਂ ਆਪਾਂ ਜੇ ਪੰਦਰਾਂ ਸੌ ਨੌ ਸੋਲਾਂ ਬਾਨਵੇਂ ਲਾਉਣੇ ਆ, ਉਹ ਵਧੀਆ ਪੈਸੇ ਵਟਾ ਜਾਂਦੀ ਹੈ, ਕੁਝ ਕਿੱਲੇ ਉਹਦੇ ਲਾਓ। ਫਿਰ ਆਪਾਂ ਨਾਲ ਦੇ ਪੀਰੀਅਡ ਦੇ ਵਿੱਚ ਹੀ ਅਠਾਸੀ, ਪੰਤਾਲੀ, ਇੱਕ ਸੌ ਇਕੱਤੀ ਜਾਂ ਇੱਕ ਸੌ ਅਠਾਈ ਵੀ ਕੇਰ ਸਕਦੇ ਆ। ਇਹ ਤੇ ਹੋ ਗਿਆ ਝੋਨਾ ਕੇਰਨਾ ਕਿਹੜੀਆਂ ਡੇਟਾਂ 'ਚ ਤੇ ਕਿਹੜਾ ਕੇਰ ਸਕਦੇ ਆ ਜਾਂ ਵੰਡ ਕੇ ਕੇਰ ਲਈਏ ਦੋਵਾਂ ਨੂੰ। ਹੁਣ ਕਿਸਾਨ ਦੋਸਤੋ, ਜਿਹੜਾ ਆਪਾਂ ਝੋਨਾ ਕੇਰਦੇ ਆ, ਚਾਹੇ ਉਹ ਸੋਲਾਂ ਬਾਨਵੇਂ ਆ, ਚਾਹੇ ਉਹ ਅਠਾਸੀ ਪੰਤਾਲੀ ਤੁਸੀਂ ਕੇਰਨਾ, ਇਹਦੇ ਵਿੱਚ ਇਸ ਵਾਰ ਇੱਕ ਸਾਵਾ ਨੇ ਫੁੱਲ ਪੇਜ ਨਾਂ ਦੀ ਵੈਰਾਈਟੀ ਦਿੱਤੀ ਸੀ, ਸਾਵਾ ਚੌਂਤੀ, ਸਾਵਾ ਸਤਾਈ, ਤੇ ਨਾਲ ਹੀ ਉਹਨਾਂ ਨੇ ਦਵਾਈ ਦਿੱਤੀ ਹੈ ਜਿਹਦੇ ਵਿੱਚ ਟੈਕਨੀਕਲ ਅਮੈਜ਼ਾ ਥੈਪਰ ਆ, ਉਹ ਦੋ ਵਾਰ ਪੈਣਾ। ਕਿਸਾਨ ਦੋਸਤੋ, ਜਿਹੜੇ ਕਿਸਾਨ ਭਰਾਵਾਂ ਨੇ ਸਬਜ਼ੀ ਲਾਉਣੀ ਆ, ਅਮੈਜ਼ਾ ਥੈਪਰ ਤੇ ਇੱਕ ਵਾਰ ਹੀ ਪੈ ਜੇ ਤੇ ਨੱਬੇ ਤੋਂ ਇੱਕ ਸੌ ਵੀਹ ਦਿਨ ਉਹਦੇ ਵਿੱਚ ਕੋਈ ਸਬਜ਼ੀ ਨਹੀਂ ਲੱਗਦੀ। ਜੇ ਦੋ ਵਾਰ ਪੈ ਗਿਆ ਤਾਂ ਸਬਜ਼ੀ ਭੁੱਲ ਜਾਓ, ਨਾ ਤੁਹਾਡੀ ਫਲੀ ਹੋਣੀ ਜੇ, ਨਾ ਤੁਹਾਡੇ ਆਲੂ ਹੋਣੇ ਜੇ, ਨਾ ਤੁਹਾਡੇ ਮਟਰ ਹੋਣੇ ਜੇ, ਫਿਰ ਸਬਜ਼ੀ ਨਹੀਂ ਜੇ ਲੱਗਣੀ। ਇਸ ਚੀਜ਼ ਨੂੰ ਸੋਚ ਕੇ ਲਾਇਓ। ਇੱਕ ਮਾਰਕੀਟ ਦੇ ਵਿੱਚ ਇਸ ਵਾਰ ਥੋੜ੍ਹਾ ਜਿਹਾ ਨਵਾਂ ਵੀ ਚੱਲਣ ਵੇਖਣ ਨੂੰ ਮਿਲਿਆ, ਸ਼ਾਇਦ ਉਹ ਵੈਰਾਈਟੀ ਅਠਾਰਾਂ ਪਚਾਸੀ ਕਿ ਉੱਨੀ ਪਚਾਸੀ ਕੁਛ ਦੁਕਾਨਦਾਰ ਭਰਾਵਾਂ ਨੇ ਵੇਚੀ ਹੈ, ਕੁਛ ਜ਼ਿਮੀਂਦਾਰਾਂ ਨੇ ਲਿਆਂਦੀ ਆ। ਉਹ 'ਤੇ ਵੀ ਅਮੈਜ਼ਾ ਥੈਪਰ ਰਿਕਮੈਂਡ ਹੈ ਵੀ ਪੈ ਜਾਂਦੀ ਹੈ, ਗੰਦ ਮਾਰਦੀ ਉਸ ਵੈਰਾਈਟੀ ਨੂੰ ਕੁਛ ਨਹੀਂ ਕਹਿੰਦੀ, ਪਿਛਲੇ ਸਾਲ ਦੀਆਂ ਵੈਰਾਈਟੀਆਂ ਨੂੰ ਵੀ ਉਹ ਨੁਕਸਾਨ ਪਹੁੰਚਾਉਂਦੀ ਹੈ, ਨਹੀਂ ਹੋਣ ਦਿੰਦੀ। ਸੋ ਕਿਸਾਨ ਦੋਸਤੋ, ਜਿਹਨੇ ਵੀ ਉਹ ਵੈਰਾਈਟੀ ਲਾਉਣੀ ਹੈ ਉਹ ਸਬਜ਼ੀ ਦੇ ਪਰਪਸ ਨਾਲ ਨਾ ਲਾਵੇ, ਕਿਉਂਕਿ ਅਮੈਜ਼ਾ ਥੈਪਰ ਜੇ ਪਏਗੀ ਤੇ ਉਹ ਸਬਜ਼ੀ ਨੂੰ ਨੁਕਸਾਨ ਦੇਵੇਗੀ ਹੀ ਦੇਵੇਗੀ, ਕਿਉਂਕਿ ਪਹਿਲਾਂ ਉੱਗਣਾ ਵਾ। ਵੈਸੇ ਤੇ ਜਿਹੜਾ ਅਮੈਜ਼ਾ ਥੈਪਰ ਟੈਕਨੀਕਲ ਹੈ, ਇਹ ਮਟਰਾਂ ਤੇ ਵੀ ਪੈਂਦਾ ਹੈ, ਇਹ ਫਲੀਆਂ ਤੇ ਵੀ ਪੈਂਦਾ ਹੈ, ਹੋਰ ਵੀ ਕਈਆਂ ਫਸਲਾਂ 'ਚ ਅਸੀਂ ਇਹਨੂੰ ਟਰਾਈ ਕੀਤਾ, ਵਧੀਆ ਕੰਮ ਕਰਦਾ, ਮੋਥਾ ਵੀ ਮਾਰਦਾ, ਘਾਸ ਫੂਸ ਸਾਰੇ ਸਬਜ਼ੀ ਦੇ ਗਵਾ ਦਿੰਦਾ, ਪਰ ਜਰਮੀਨੇਸ਼ਨ ਵੇਲੇ ਪ੍ਰੋਬਲਮ ਬੜੀ ਵੱਡੀ ਆਉਂਦੀ ਹੈ। ਤੇ ਕਈਆਂ ਖੇਤਾਂ ਦੇ ਵਿੱਚ ਪਿਛਲੀ ਵਾਰ ਡਾਇਰੈਕਟ ਸੋਇੰਗ ਦੇ ਵਿੱਚ ਲੋਕਾਂ ਨੇ ਵੇਖੋ ਵੇਖੀ ਕਈ ਤਰ੍ਹਾਂ ਦੀਆਂ ਦਵਾਈਆਂ ਪਾ ਲਈਆਂ ਸੀ ਤੇ ਮਟਰ ਸੁੱਕਣੇ ਸ਼ੁਰੂ ਹੋ ਗਏ ਸੀ ਤੇ ਆਲੂ ਚਾਲ ਨਹੀਂ ਸੀ ਬਣਾਉਂਦੇ। ਸੋ ਸਾਰੀਆਂ ਦਵਾਈਆਂ ਇਹ ਸੋਚ ਕੇ ਕਿਸੇ ਚੰਗੇ ਐਕਸਪਰਟ ਨਾਲ, ਕਿਸੇ ਕੰਪਨੀ ਦੇ ਨਾਲ, ਕਿਸੇ ਚੰਗੇ ਦੁਕਾਨਦਾਰ ਨਾਲ ਜਾਂ ਮਹਿਕਮੇ ਦੇ ਕਿਸੇ ਚੰਗੇ ਨੌਲੇਜ ਵਾਲੇ ਅਫਸਰ ਦੇ ਨਾਲ ਸਾਰੀਆਂ ਚੀਜ਼ਾਂ ਤੈਅ ਕਰਕੇ, ਟੇਬਲ ਟਾਕਿੰਗ ਕਰਕੇ, ਪੇਪਰ ਵਰਕ ਕਰਕੇ ਫਿਰ ਇਹ ਦਵਾਈਆਂ ਪਾਇਓ। ਪਹਿਲਾ ਪਾਰਟ।
ਦੂਸਰਾ ਪਾਰਟ ਵੀ ਕੱਖ ਰੋਕਣ ਲਈ ਜਦੋਂ ਆਪਾਂ ਝੋਨਾ ਕੇਰਦੇ ਆ, ਚਾਹੇ ਉਹ ਤੁਸੀਂ ਪੰਦਰਾਂ ਸੌ ਨੌ, ਸੋਲਾਂ ਬਾਨਵੇਂ ਕੇਰਨਾ, ਚਾਹੇ ਰਾਜਾ ਅਠਾਸੀ, ਰਾਜਾ ਪੰਤਾਲੀ ਕੇਰਨਾ, ਸਭ ਤੋਂ ਪਹਿਲਾਂ ਸੁੱਕੀ ਬਿਜਾਈ ਕਰਨੀ ਆ, ਚਾਹੇ ਤੁਸੀਂ ਤਰਵੱਤਰ ਕਰਨਾ। ਤਰਵੱਤਰ ਤੇ ਬਹੁਤ ਏਰੀਆ ਨੇ ਛੱਡਤਾ, ਕਿਉਂਕਿ ਤਰਵੱਤਰ ਦੇ ਵਿੱਚ ਝੋਨਾ ਕਈ ਵਾਰ ਉੱਗਣ ਵੇਲੇ ਬੜਾ ਲੇਟ ਹੋ ਜਾਂਦਾ, ਪੈਲੀ ਘੁੱਟ ਮਾਰ ਜਾਂਦੀ ਹੈ, ਝੋਨਾ ਤੁਰਦਾ ਨਹੀਂ ਹੈ। ਸੁੱਕੀ ਬਿਜਾਈ ਦੇ ਵਿੱਚ ਲੋਕਾਂ ਨੂੰ ਜ਼ਿਆਦਾ ਸੌਖ ਲੱਗਦਾ ਹੈ। ਪੈਲੀ ਲੇਜ਼ਰ ਲੈਵਲ ਹੋਈ ਹੈ, ਤੁਸੀਂ ਬਿਜਾਈ ਕਰਤੀ ਹੈ, ਕਿਆਰੇ ਪਾ ਕੇ ਪਾਣੀ ਲਾਤਾ। ਹਾਂ, ਕਿਆਰੇ ਤੁਸੀਂ ਇੱਕ ਕਿੱਲੇ ਦੇ ਵਿੱਚ ਦੋ ਜ਼ਰੂਰ ਪਾਉਣੇ ਆ, ਕਿਉਂਕਿ ਇੱਕ ਤੇ ਪਾਣੀ ਦੀ ਸੇਵਿੰਗ ਹੁੰਦੀ ਹੈ, ਪਾਣੀ ਫਲੋ ਛੇਤੀ ਸਪੀਡ ਨਾਲ ਲੰਘ ਜਾਂਦਾ ਕਿਆਰੇ 'ਚ ਖੁੱਲੇ ਕਿੱਲੇ ਨਾਲੋਂ। ਦੂਸਰਾ, ਜਦੋਂ ਤੁਸੀਂ ਕਿਆਰੇ ਪਾ ਕੇ ਪਾਣੀ ਲਾ ਲਿਆ ਤੇ ਪਾਣੀ ਥੱਲੇ ਬਹਿਣਾ ਸ਼ੁਰੂ ਹੋ ਗਿਆ ਜਾਂ ਬਹਿ ਗਿਆ, ਪਚਾਨਵੇਂ ਪਰਸੈਂਟ ਬਹਿ ਗਿਆ, ਤੁਸੀਂ ਸਵਾ ਲੀਟਰ ਪੈਂਡੀ ਮੈਥਾਲੀਨ ਅੱਸੀ ਤੋਂ ਸੌ ਗ੍ਰਾਮ ਤੁਸੀਂ ਸਾਥੀ ਵਾਲਾ ਟੈਕਨੀਕਲ ਸਪਰੇਅ ਕਰ ਸਕਦੇ ਜੇ ਤੁਰੰਤ ਬੀਜਣ ਤੋਂ ਬਾਅਦ 'ਚ। ਉਹ ਵੀ ਬਹੁਤ ਤਰ੍ਹਾਂ ਦੇ ਕੱਖ ਨਹੀਂ ਉੱਗਣ ਦਿੰਦਾ। ਜਦੋਂ ਤੁਹਾਡਾ ਝੋਨਾ ਉੱਗ ਆਉਂਦਾ ਹੈ, ਤੁਹਾਨੂੰ ਲੱਗਦਾ ਵੀ ਝੋਨਾ ਤਿੰਨ ਤਿੰਨ ਪੋਟੇ ਹੋ ਗਿਆ, ਤੁਸੀਂ ਜਿਹੜੀ ਪਹਿਲੀ ਯੂਰੀਆ ਦੇਣੀ ਹੈ, ਪਹਿਲੀ ਯੂਰੀਆ ਪੰਦਰਾਂ ਤੋਂ ਵੀਹ ਕਿਲੋ ਜਾਂ ਵੀਹ ਤੋਂ ਪੱਚੀ ਕਿਲੋ ਦੇਣੀ ਹੈ, ਉਹਦੇ ਵਿੱਚ ਜ਼ਿੰਕ ਤੇ ਸਲਫਰ, ਜੇ ਤੁਸੀਂ ਟੈਕਨੋਜੈਡ ਜਿੰਦਾ ਜ਼ਿੰਕ ਤੋਂ ਬਹੁਤ ਵਧੀਆ, ਨਹੀਂ ਤੇ ਬਹੁਤ ਸਾਰੀਆਂ ਕੰਪਨੀਆਂ ਕੋਲ ਲੀਕੁਇਡ ਜ਼ਿੰਕ ਵੀ ਆਉਂਦੀ ਹੈ ਉਨਤਾਲੀ ਪੁਆਇੰਟ ਕੁਝ ਪਰਸੈਂਟ, ਉਹਨੂੰ ਤੁਸੀਂ ਫੋਲੀਅਰ ਸਪਰੇਅ 'ਚ ਵੀ ਵਰਤ ਸਕਦੇ ਜੇ, ਪਰ ਅਰਲੀ ਸਟੇਜ ਦੇ ਵਿੱਚ ਫੋਲੀਅਰ ਸਪਰੇਅ 'ਚ ਕਿੱਦਾਂ ਵਰਤੋਗੇ? ਉਹਨੂੰ ਯੂਰੀਆ ਤੇ ਕੋਟ ਕਰਕੇ ਹਲਕਾ ਪਾਣੀ ਖਿਲਾਰ ਕੇ ਪਾ ਦਿਓ, ਉਹ ਵੀ ਤੁਹਾਡੇ ਲਈ ਬਹੁਤ ਕੰਮ ਕਰੇਗੀ। ਪਰ ਜੇ ਤੁਸੀਂ ਜਿੰਦਾ ਜ਼ਿੰਕ ਤੇ ਟੈਕਨੋਜ਼ੈਡ ਅਰਲੀ ਸਟੇਜ ਦੇ ਵਿੱਚ ਹਲਕੇ ਖਲੋਤੇ ਪਾਣੀ 'ਚ ਵੀ ਕਿਤੇ ਖਲੋਤਾ ਹੋਵੇ, ਕਿਤੇ ਨਾ ਖਲੋਤਾ ਹੋਵੇ, ਪਾਉਂਦੇ ਜੇ, ਤੁਹਾਡੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਰਾਜਾ ਅਠਾਸੀ, ਰਾਜਾ ਪੰਤਾਲੀ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਅਠਾਈ ਜ਼ਿਆਦੀ ਸਪੀਡ 'ਚ ਤੁਰੇਗਾ, ਕਿਉਂਕਿ ਜ਼ਿੰਕ ਜਦੋਂ ਸੋਇਲ ਦੇ ਵਿੱਚ ਜਾਂਦੀ ਹੈ, ਸਭ ਤੋਂ ਪਹਿਲਾਂ ਇਹਦਾ ਕੰਮ ਹੁੰਦਾ ਹੈ ਪਲਾਂਟਸ ਦੇ ਸੈਕੰਡਰੀ ਰੂਟਸ ਨੂੰ ਡਿਵੈਲਪ ਕਰਨਾ, ਜਿਹਨੇ ਨਿਊਟ੍ਰੀਸ਼ਨ ਅਪਟੇਕ ਕਰਨੀ ਹੈ। ਜਦੋਂ ਸਲਫਰ ਤੁਹਾਡੀ ਪੈਲੀ 'ਚ ਚੱਲ ਜਾਏਗਾ, ਉਹ ਪੈਲੀ ਦੇ ਪੀਐਚ ਲੈਵਲ ਨੂੰ ਰਾਈਟ ਕਰੇਗਾ, ਖਾਦਾਂ ਦੀ ਬਾਉਂਡੇਸ਼ਨ ਨੂੰ ਤੋੜੇਗਾ। ਪਲਾਂਟਸ ਦਾ ਨਿਊਟ੍ਰੀਸ਼ਨ ਅਪਟੇਕ ਉਦੋਂ ਹੀ ਵੱਧਦਾ ਜਦੋਂ ਸੋਇਲ ਦਾ ਪੀਐਚ ਲੈਵਲ ਬੈਲੈਂਸ ਹੋ ਜਾਂਦਾ ਹੈ। ਸੋ ਕਿਸਾਨ ਦੋਸਤੋ, ਪਹਿਲੀ ਗੱਲ ਤੇ ਇਹ ਵੀ ਤੁਸੀਂ ਸਟੰਪ ਤੇ ਸਾਥੀ ਜ਼ਰੂਰ ਪਾਉਣੀ ਆ। ਦੂਸਰੀ ਗੱਲ, ਤੁਸੀਂ ਅਰਲੀ ਸਟੇਜ ਦੇ ਵਿੱਚ ਜ਼ਿੰਕ ਤੇ ਸਲਫਰ ਜ਼ਰੂਰ ਪਾਉਣਾ। ਤੀਸਰੀ ਗੱਲ, ਜਦੋਂ ਤੁਹਾਨੂੰ ਲੱਗੇ ਵੀ ਸਾਡਾ ਝੋਨਾ ਤਿੰਨ ਤਿੰਨ ਪੋਟੇ ਹੋ ਗਿਆ ਤਾਂ ਅਸੀਂ ਡੇਢ ਡੇਢ ਪੋਟਾ ਪੈਲੀ ਦੇ ਵਿੱਚ ਪਾਣੀ ਖਿਲਾਰ ਸਕਦੇ ਹਾਂ, ਤੁਸੀਂ ਪਟੀਲਾ ਕਲੋਰ ਪੰਜਾਹ ਪਰਸੈਂਟ ਵਾਲੀ ਰੇਤ ਚ ਰਲਾ ਕੇ ਇੱਕ ਲੀਟਰ ਦਾ ਛੱਟਾ ਵੀ ਮਾਰ ਸਕਦੇ ਜੇ, ਉਹ ਵੀ ਜਰਮੀਨੇਸ਼ਨ ਹੋਣ ਤੋਂ ਗੰਦ ਨੂੰ ਰੋਕਦਾ ਹੈ। ਫਾਰ ਐਗਜ਼ਾਮਪਲ, ਦੋਵੇਂ ਚੀਜ਼ਾਂ ਵੀ ਤੁਸੀਂ ਕਰ ਲਈਆਂ, ਕਾਸਟਿੰਗ ਤੁਹਾਡੀ ਵੱਧ ਜਾਏਗੀ ਪਰ ਪੈਲੀ ਖਰਾਬ ਨਹੀਂ ਹੋਏਗੀ, ਝੋਨਾ ਵੀ ਤੁਹਾਡਾ ਵੱਧ ਨਿਕਲੇਗਾ। ਫਿਰ ਵੀ ਤੁਹਾਡੇ ਗੰਦ ਹਲਕਾ ਫੁਲਕਾ ਕੋਈ ਸਵਾਂਕ ਸਵਾਂਕੀ ਉੱਗਿਆ ਹੈ ਤੇ ਤੁਸੀਂ ਨੋਮਨੀ ਗੋਲਡ, ਅਡਾਮਾ ਦੀ ਨਰਕਿਸ, ਹੋਰ ਵੀ ਤਕਰੀਬਨ ਸਾਰੀ ਮਾਰਕੀਟ ਦੇ ਵਿੱਚ ਸਾਰੀਆਂ ਦੁਕਾਨਾਂ ਤੋਂ ਇਹ ਤੱਕ ਬਿਸਪੈਰੀਫਾਈਵ ਦਸ ਪਰਸੈਂਟ ਟੈਕਨੀਕਲ ਆਉਂਦਾ, ਉਹ ਤੁਹਾਨੂੰ ਲੱਭ ਜੇਗਾ। ਤੁਸੀਂ ਉਹਦੀ ਵੀ ਸਪਰੇਅ ਇੱਕ ਸੌ ਪੱਚੀ ਐਮ ਐਲ ਇੱਕ ਕਿੱਲੇ ਦੀ ਡੇਢ ਸੌ ਲੀਟਰ ਪਾਣੀ ਲਾ ਕੇ ਸ਼ਾਮ ਦੇ ਟਾਈਮ ਕਰਕੇ ਸਵਾਂਕ ਸਵਾਂਕੀ ਨੂੰ ਮਾਰ ਸਕਦੇ ਜੇ। ਇਹ ਟੈਕਨੀਕਲ ਜਦੋਂ ਆਪਾਂ ਅੱਸੀ ਤੋਂ ਸੌ ਤੇ ਸੌ ਤੋਂ ਇੱਕ ਸੌ ਵੀਹ ਪੱਚੀ ਐਮ ਐਲ ਨੂੰ ਜਾਂਦੇ ਆ ਤੇ ਛੋਟੇ ਲੈਵਲ ਦਾ ਜਿਹੜਾ ਮਧਾਣਾ ਹੁੰਦਾ ਇੱਕ, ਦੋ, ਤਿੰਨ ਪੱਤੇ 'ਚ, ਉਹਨੂੰ ਵੀ ਮਾਰ ਦਿੰਦਾ ਤੇ ਅਰਲੀ ਸਟੇਜ ਦੇ ਵਿੱਚ ਉੱਗੇ ਮੋਥੇ ਨੂੰ ਵੀ ਇਹ ਖਤਮ ਕਰ ਦਿੰਦਾ। ਸੋ ਜਿਹਨੇ ਵੀ ਸਿੱਧੀ ਬਿਜਾਈ ਲਾਉਣੀ ਆ, ਜਾਂ ਤੇ ਜਿਹੜੇ ਭੈਣ ਭਰਾ ਪਹਿਲਾਂ ਲਾ ਰਹੇ ਆ, ਪਿਛਲੇ ਤਿੰਨ ਚਾਰ ਸਾਲ ਤੋਂ ਜਿਹੜੇ ਪਿੰਡ ਲਾ ਰਹੇ ਆ, ਉਹਨਾਂ ਭੈਣ ਭਰਾਵਾਂ ਦੇ ਟੱਚ 'ਚ ਰਵੇ, ਜਾਂ ਕਿਤੇ ਚੰਗੇ ਖੇਤੀ ਐਕਸਪਰਟ ਦੇ ਟੱਚ 'ਚ ਰਵੇ, ਜਾਂ ਕਿਸੇ ਚੰਗੇ ਦੁਕਾਨਦਾਰ ਦੇ ਜਿਹਦੇ ਕੋਲ ਵਾਕਈ ਹੀ ਡਾਇਰੈਕਟ ਸੋਇੰਗ ਬਾਰੇ, ਸਿੱਧੀ ਬਿਜਾਈ ਬਾਰੇ ਨੌਲੇਜ ਹੈਗੀ ਆ, ਉਹਨਾਂ ਦੇ ਟੱਚ 'ਚ ਰਵੇ। ਜਦੋਂ ਇਹ ਝੋਨਾ ਤੁਹਾਡਾ ਲਗਭਗ ਪੰਜਾਹ ਕੁ ਦਿਨ ਦਾ ਹੋ ਜਾਂਦਾ ਹੈ, ਕਿਉਂਕਿ ਤੀਹ ਦਿਨ ਪਨੀਰੀ ਵਾਲੇ, ਵੀਹ ਦਿਨ ਬਾਅਦ 'ਚ, ਪਚਵੰਜਾ ਤੋਂ ਸੱਠ ਦਿਨ ਲਾਗੇ ਬੂਝਾ ਜਿਹਾ ਬਣਾ ਜਾਂਦਾ, ਫਿਰ ਤੁਹਾਡੇ ਪਾਣੀ ਦੀ ਜਿਹੜੀ ਹੈ ਨਾ ਬਚਤ ਉਹ ਵੀ ਸ਼ੁਰੂ ਹੋ ਜਾਣੀ, ਫਿਰ ਪਾਣੀ ਇਹਨੂੰ ਘੱਟ ਲੱਗਣੇ ਆ। ਜਦੋਂ ਤੁਹਾਡਾ ਝੋਨਾ ਪੰਜਾਹ ਪਚਵੰਜਾ ਦਿਨ ਜਾਂ ਸੱਠ ਦਿਨ ਲਾਗੇ ਹੋ ਗਿਆ ਵੀ ਲਾਈਨਾਂ ਪੂਰੀਆਂ ਬਣ ਗਈਆਂ, ਝੋਨਾ ਛਾਂ ਕਰਨ ਡਹਿ ਪਿਆ, ਉਦੋਂ ਵੀ ਤੁਸੀਂ ਝੋਨੇ ਨੂੰ ਪਾਣੀ ਵਤਰਾਊ ਤੀਜੇ ਦਿਨ, ਚੌਥੇ ਦਿਨ, ਸੋਇਲ ਦੇ ਹਿਸਾਬ ਨਾਲ। ਕਈ ਪੈਲੀਆਂ ਪੰਜ ਪੰਜ ਦਿਨ ਨਹੀਂ ਮੰਗਦੀਆਂ, ਕਈ ਪੈਲੀਆਂ ਤੀਜੇ ਦਿਨ ਵੀ ਮੰਗਦੀਆਂ, ਤੁਸੀਂ ਇਹ ਪਾਣੀ ਦੇ ਸਕਦੇ ਜੀ। ਜਿਆਦੀ ਯੂਰੀਆ ਨਹੀਂ ਪਾਉਣੀ। ਯੂਰੀਆ ਜਦੋਂ ਵੀ ਤੁਸੀਂ ਪਾਉਣੀ ਆ, ਵੀਹ, ਪੱਚੀ, ਤੀਹ ਕਿਲੋ ਪਾਉਣੀ, ਕੋਸ਼ਿਸ਼ ਕਰਿਓ ਵੀ ਢਾਈ ਤੋਂ ਤਿੰਨ ਬੋਰੇ ਦੇ ਅੰਦਰ ਅੰਦਰ ਯੂਰੀਆ ਪਾਵੇ। ਕਈਆਂ ਏਰੀਆ ਦੇ ਵਿੱਚ ਸਿੱਧੀ ਬਿਜਾਈ ਨੂੰ ਲੋਕ ਪੰਜ ਪੰਜ ਬੋਰੇ ਯੂਰੀਆ ਵੀ ਪਾ ਜਾਂਦੇ ਆ। ਉਹੀ ਯੂਰੀਆ ਬਾਅਦ ਚ ਜਾ ਕੇ ਤੁਹਾਡੇ ਖੇਤ ਲਈ ਤੇ ਤੁਹਾਡੇ ਫਸਲ ਲਈ ਬਿਮਾਰੀਆਂ ਦਾ ਕਾਰਨ ਬਣਦੀ ਹੈ। ਜਦੋਂ ਝੋਨਾ ਤੁਹਾਡਾ ਇਹ ਤੀਹ ਦਿਨ ਪਨੀਰੀ ਵਾਲੇ ਲਾ ਲਓ, ਪੈਂਤੀ ਦਿਨ ਉੱਤੇ ਲਾ ਲਓ, ਪੈਂਹਠ ਸੱਤਰ ਦਿਨ ਕੇਰੇ ਨੂੰ ਹੋ ਜਾਂਦੇ ਆ ਡਾਇਰੈਕਟ ਸੋਇੰਗ ਦੇ ਵਿੱਚ, ਉਦੋਂ ਤੁਸੀਂ ਅਰਲੀ ਸਟੇਜ ਦੇ ਵਿੱਚ ਇੱਕ ਹਲਕਾ ਜਿਹਾ ਪੀਜੀਆਰ, ਹਲਕਾ ਜਿਹਾ ਫੰਗੀਸਾਈਡ ਤੇ ਹਲਕਾ ਜਿਹਾ ਇਨਸੈਕਟੀਸਾਈਡ, ਜਿਹਦੇ ਨਾਲ ਤੁਹਾਡੇ ਤੇ ਝੋਨੇ ਨੂੰ ਕੋਈ ਅਰਲੀ ਸਟੇਜ ਦੇ ਵਿੱਚ ਤੇਲਾ ਚੇਪਾ ਵੀ ਨਾ ਆਵੇ, ਤੁਸੀਂ ਯੂਜ਼ ਕਰ ਸਕਦੇ ਜੀ। ਨਸਾਰੇ ਵੇਲੇ ਆ ਕੇ ਤੁਸੀਂ ਚੰਗੇ ਫੰਗੀਸਾਈਡ ਯੂਜ਼ ਕਰਨੇ ਆ ਤੇ ਆਪਾਂ ਬਾਅਦ ਚ ਸਪਰੇਅ ਬਣਾ ਲਾਂਗੇ। ਅੱਜ ਮੇਰਾ ਅਰਲੀ ਸਟੇਜ ਦੇ ਵਿੱਚ ਜਿਹੜਾ ਟੌਪਿਕ ਸੀ ਉਹ ਇਹੀ ਸੀ ਵੀ ਬਿਜਾਈ ਵੇਲੇ ਆਪਾਂ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਬਿਜਾਈ ਕਰ ਸਕਦੇ ਹਾਂ, ਇੱਕ ਸੋਲਾਂ ਬਾਨਵੇਂ ਪੰਦਰਾਂ ਸੌ ਨੌਂ, ਦੂਸਰੇ ਪਾਸੇ ਹਫਤੇ ਦਸ ਦਿਨ ਦੀ ਲੇਟ ਤੇ ਜਾਂ ਪੰਦਰਾਂ ਦਿਨ ਦੀ ਲੇਟ ਤੇ ਤੁਹਾਡੇ ਹੱਥ 'ਚ ਵੈਰਾਈਟੀ ਆ ਜਾਣੀ ਆ ਰਾਜਾ ਅਠਾਸੀ, ਰਾਜਾ ਪੰਤਾਲੀ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਅਠਾਈ। ਤੁਸੀਂ ਇਹਨਾਂ ਨੂੰ ਵੀ ਸਿੱਧੀ ਬਿਜਾਈ ਦੇ ਵਿੱਚ ਬੀਜ ਕੇ ਇਹਨਾਂ ਕੋਲੋਂ ਲਾਹਾ ਪ੍ਰਾਪਤ ਕਰ ਸਕਦੇ ਜੇ, ਜ਼ਿਆਦੇ ਪੈਸੇ ਵੱਟ ਸਕਦੇ ਜੇ। ਬਾਕੀ ਕਿਸਾਨ ਦੋਸਤੋ, ਸਿੱਧੀ ਬਿਜਾਈ ਬਾਰੇ, ਡਾਇਰੈਕਟ ਸੋਇੰਗ ਬਾਰੇ ਕਿਸੇ ਵੀ ਕਿਸਾਨ ਦਾ ਕੋਈ ਵੀ ਸਵਾਲ ਹੋਵੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਦੇ ਮੇਰੇ ਨਾਲ ਸੰਪਰਕ ਕਰਕੇ ਇਹਦੇ ਬਾਰੇ ਜਾਣਕਾਰੀ ਲੈ ਸਕਦੇ ਜੇ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Bal Kheti Chhajjalwaddi ਦੇ ਨਾਂ ਦਾ ਚੈਨਲ ਸ਼ੁਰੂ ਕੀਤਾ ਹੈ। ਤੁਸੀਂ ਉੱਤੇ ਜਾ ਕੇ ਖੇਤੀਬਾੜੀ ਸੰਬੰਧੀ ਵੱਖ-ਵੱਖ ਵੀਡੀਓ ਪਈਆਂ ਹੈ, ਤੁਸੀਂ ਉੱਤੋਂ ਵੀ ਆਪਣੀ ਖੇਤੀਬਾੜੀ ਸੰਬੰਧੀ ਨੌਲੇਜ ਲੈ ਸਕਦੇ ਜੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਉਸ ਤੋਂ ਪਹਿਲਾਂ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।